ਹੈਲੋ, ਹੈਲੋ। ਲਓ ਜੀ ਮਿੱਤਰੋ, ਮੈਂ ਅੱਜ ਧੋਣ ਡਿਆ ਕਣਕ ਟੱਬ 'ਚ ਪਾ ਕੇ। ਆਹ ਮੋਟਰ ਡਈ ਚੱਲਣ। ਆਹ ਟੱਬ 'ਚ ਪਾ ਕੇ ਕਣਕ ਡਿਆ ਧੋਣ, ਲੈ ਟੇਢੀ ਹੋ ਗਈ ਆ। ਬਹੁਤ ਗੰਦ ਆ ਵਿੱਚ। ਆਹ ਪਾਣੀ ਭਰ ਲਾਂ। ਚਲੋ ਵੇ। ਹੈ ਹੀ ਬੜਾ ਗੰਦਾ ਕੁੜੀ ਆ ਵਾ। ਆਹੋ ਕਿ ਮਿੱਟੀ ਬਹੁਤ ਜ਼ਿਆਦੀ ਇਹਦੇ 'ਚ, ਇਹ ਤੇ ਮਸਾਂ ਹੀ ਧੋਣ ਡਿਆ ਕਿਤੇ। ਕੰਮ ਖਰਾਬ ਹੀ ਆ ਕਿ ਮਸਾਂ ਧੋਈ ਦੀ ਆ।